ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਕੇ ਗੱਡੀ ਨੂੰ ਮੋਡੀਫਾਈ ਕਰਨ ਵਾਲਿਆਂ ਦੀ ਹੁਣ ਖੈਰ ਨਹੀਂ। ਲੁਧਿਆਣਾ ਵਿੱਚ ਸਪੈਸ਼ਲ ਡੀਜੀਪੀ ਏਐਸਆਈ ਰਾਏ ਨੇ ਪੰਜਾਬ ਭਰ ਦੇ ਐਸਪੀ ਤੇ ਡੀਐਸਪੀ ਟ੍ਰੈਫਿਕ ਨਾਲ ਮੀਟਿੰਗ ਕਰਕੇ ਉਹਨਾਂ ਨੇ ਮੋਡੀਫਾਈ ਗੱਡੀਆਂ ਦੇ ਕਾਰਵਾਈ ਕਰਨ ਦੀ ਵਿਸਤਾਰਪੂਰਵਕ ਦਿੱਤੀ ਜਾਣਕਾਰੀ ਅਤੇ ਆਦੇਸ਼ ਕਾਰਵਾਈ ਦੇ ਆਦੇਸ਼ ਕੀਤੇ ਜਾਰੀ।
ਦੇ ਸਾਰੇ ਡੀਐਸਪੀ ਓਬਲੀਕ ਐਸਪੀ ਟ੍ਰੈਫਿਕ ਜਿਹੜੇ ਹੈਗੇ ਨੇ, ਉਹਨਾਂ ਨੂੰ ਲੁਧਿਆਣਾ ਦੇ ਵਿੱਚ ਬੁਲਾ ਕੇ ਉਹਨਾਂ ਨਾਲ ਇੱਕ ਮੀਟਿੰਗ ਕੀਤੀ ਗਈ ਆ। ਮੀਟਿੰਗ ਦਾ ਮੇਨ ਮੁੱਦਾ ਜਿਹੜਾ ਸੀਗਾ, ਮਾਨਯੋਗ ਡੀਜੀਪੀ ਪੰਜਾਬ ਵੱਲੋਂ ਕੀਤੀਆਂ ਗਈਆਂ ਹਦਾਇਤਾਂ ਔਰ ਉਹਨਾਂ ਨੂੰ ਫੀਲਡ ਦੇ ਵਿੱਚ ਇੰਪਲੀਮੈਂਟ ਕਰਾਉਣਾ। ਇਹ ਜਿਹੜੀਆਂ ਹਦਾਇਤਾਂ ਹੈਗੀਆਂ ਨੇ, ਇਹ ਹਦਾਇਤਾਂ ਹੈਗੀਆਂ ਨੇ ਮੋਡੀਫਾਈਡ ਗੱਡੀਆਂ ਦੇ ਬਾਰੇ। ਕਈ ਅ, ਜ਼ਿਲ੍ਹੇ ਸਾਡੇ ਬਹੁਤ ਅੱਛਾ ਕੰਮ ਕਰ ਰਹੇ ਨੇ ਔਰ ਕਿਤੇ ਇਹ ਜ਼ਿਲ੍ਹਿਆਂ ਦੇ ਵਿੱਚ ਹਜੇ ਪ੍ਰੋਪਰ ਇਨਫੋਰਸਮੈਂਟ ਹੋ ਨਹੀਂ ਰਹੀ ਸੀ। ਸੋ ਅੱਜ uniform enforcement all across the state, ਜਿਹੜਾ ਡੀਜੀਪੀ ਸਾਹਿਬ ਦਾ ਸਰਕੂਲਰ ਹੈਗਾ ਮੋਡੀਫਾਈਡ ਗੱਡੀਆਂ ਦੇ ਬਾਰੇ, ਉਹਦੇ ਬਾਰੇ ਸਾਰੇ ਡੀਐਸਪੀ ਓਬਲੀਕ ਐਸਪੀਜ਼ ਨੂੰ ਬੁਲਾ ਕੇ ਹਦਾਇਤ ਕੀਤੀ ਗਈ ਆ ਔਰ ਉਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਜੋ ਵੀ ਹਦਾਇਤਾਂ ਡੀਜੀਪੀ ਸਾਹਿਬ ਦੇ ਆਫਿਸ ਤੋਂ ਇਸ਼ੂ ਹੋਈਆਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾਵੇ ਤੇ ਇਨਸ਼ੋਰ ਕੀਤਾ ਜਾਵੇ ਕਿ ਆਪਣਾ ਜਿਹੜਾ ਟ੍ਰੈਫਿਕ ਦਾ ਸਿਸਟਮ ਹੈਗਾ, ਉਹਨੂੰ ਆਪਾਂ ਇੰਪਰੂਵ ਕਰ ਪਾਈਏ ਤੇ ਉਹਦੇ ਵਿੱਚ ਇਹ ਮੋਡੀਫਾਈਡ ਗੱਡੀਆਂ ਦੇ ਕਾਰਨ ਕੋਈ ਪ੍ਰੋਬਲਮ ਜਿਹੜੀਆਂ ਆਉਂਦੀਆਂ ਹੈਗੇ ਨੇ, ਉਹਨਾਂ ਨੂੰ ਨਜਿੱਠ ਪਾਈਏ। ਧੰਨਵਾਦ, ਜੈ ਹਿੰਦ।
ਸਰ, ਕਿਸ ਤਰ੍ਹਾਂ ਦੀਆਂ ਮੋਡੀਫਾਈਡ ਗੱਡੀਆਂ ਨੇ? ਥੋੜਾ ਜਿਹਾ ਡਿਟੇਲ ਦੇ ਦਿਓ ਕਿ ਕਿਸ ਤਰ੍ਹਾਂ ਦੀਆਂ ਗੱਡੀਆਂ, ਕਿਹੜੇ ਵਹੀਕਲਸ ਨੇ, ਫੋਰ ਵੀਲਰਸ ਨੇ, ਟੂ ਵੀਲਰਸ ਨੇ, ਕਿਹੜੇ ਵਹੀਕਲਸ?
ਦੇਖੋ, ਜਿਹੜੀ ਵੀ ਗੱਡੀ ਮੋਟਰ ਵਹੀਕਲ ਐਕਟ ਦੇ ਤਹਿਤ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਪਾਸ ਕੀਤੀ ਜਾਂਦੀ ਆ, ਉਸ ਤੋਂ ਬਾਅਦ ਉਹਦੇ ਉੱਤੇ ਕੋਈ ਐਕਸਟਰਾ ਫਿਟਮੈਂਟ ਲਾਈ ਜਾਂਦੀ ਆ ਜਾਂ ਆਪਣੇ ਪੰਜਾਬ ਦੇ ਵਿੱਚ ਰਿਵਾਜ ਆ ਲੋਕਾਂ ਨੂੰ ਟਾਇਰ ਵੱਡੇ ਕਰ ਲੈਣੇ, ਰਿਮ ਵੱਡੇ ਕਰ ਲੈਣੇ, ਐਕਸਟਰਾ ਲਾਈਟਾਂ ਲਾ ਲੈਣੀਆਂ, ਉਹ ਉਹ ਸਾਰੀਆਂ ਮੋਡੀਫਾਈਡ ਗੱਡੀਆਂ ਦੇ ਵਿੱਚ ਆ ਜਾਂਦੀਆਂ। ਔਰ ਉਸ ਤੋਂ ਵੀ ਜ਼ਿਆਦਾ ਜਿਹੜੀਆਂ ਖਤਰਨਾਕ ਗੱਡੀਆਂ ਹੈਗੀਆਂ ਨੇ, ਮੋਡੀਫਾਈਡ ਗੱਡੀਆਂ, ਉਹ ਪੰਜਾਬ ਦੇ ਵਿੱਚ ਅਲੱਗ-ਅਲੱਗ ਕਿਸਮ ਦੇ, ਕਿਤੇ ਆਪਾਂ ਉਹਨੂੰ ਪੀਟਰ ਰੇਹੜਾ ਕਹਿੰਦੇ ਹੈਗੇ ਆ, ਕਿਤੇ ਆਪਾਂ ਉਹਨੂੰ ਘੜੂਕਾ ਕਹਿੰਦੇ ਹੈਗੇ ਆ, ਉਹਨਾਂ ਦਾ ਵੀ ਪ੍ਰਯੋਗ ਪੰਜਾਬ ਦੇ ਵਿੱਚ ਕਾਫੀ ਜਗ੍ਹਾ ਤੇ ਹੈਗਾ। ਉਹ ਸਾਰੀਆਂ ਨੂੰ ਵੀ ਅਸੀਂ ਮੋਡੀਫਾਈਡ ਗੱਡੀਆਂ ਦੇ ਵਿੱਚ ਜਾਂ ਇਲੀਗਲ ਜਿਹੜੀਆਂ ਮੋਟਰ ਵਹੀਕਲ ਐਕਟ ਦੇ ਧਾਰਾਵਾਂ ਦੇ ਤਹਿਤ ਕਵਰ ਨਹੀਂ ਹੁੰਦੀਆਂ, ਉਹਨਾਂ ਸਾਰਿਆਂ ਨੂੰ ਅਸੀਂ ਮੋਡੀਫਾਈਡ ਗੱਡੀਆਂ ਕਹਿੰਦੇ।
ਸਰ, ਪਹਿਲਾਂ ਕੋਈ ਵਾਰਨਿੰਗ ਦਿੱਤੀ ਜਾਏਗੀ ਜਾਂ ਡਾਇਰੈਕਟ ਜੁਰਮਾਨਾ ਜਾਂ ਇੰਪਾਊਂਡ ਕੀਤਾ ਜਾਏਗਾ?
ਨਹੀਂ, ਬਿਲਕੁਲ। ਨਹੀਂ ਨਹੀਂ, ਅਸੀਂ ਕਾਰਵਾਈ ਪਹਿਲਾਂ ਤੋਂ ਹੀ ਇਹਦੇ ਬਾਰੇ ਅਸੀਂ ਇੱਕ ਜਾਗਰੂਕਤਾ ਕੈਂਪ, ਲੋਕਾਂ ਨੂੰ ਇਹਦੇ ਬਾਰੇ ਐਜੂਕੇਟ ਕਰਦੇ ਰਹੇ ਹਾਂ ਔਰ ਇਹਨਾਂ ਤੇ ਕਾਰਵਾਈ ਵੀ ਕਰਦੇ ਰਹੇ ਹਾਂ। ਤੇ ਅੱਜ ਇੱਥੇ ਆਉਣ ਦਾ ਪਰਪਸ, ਮਾਨਯੋਗ ਡੀਜੀਪੀ ਸਾਹਿਬ ਨੇ ਇੱਕ ਨਵਾਂ ਸਰਕੂਲਰ ਇਸ਼ੂ ਕੀਤਾ ਹੈਗਾ ਇਹਨਾਂ ਚੀਜ਼ਾਂ ਦੇ ਉੱਤੇ। ਉਸ ਸਰਕੂਲਰ ਦੀ ਸਾਰੇ ਸਟੇਟ ਦੇ ਵਿੱਚ ਪ੍ਰੋਪਰ ਇਨਫੋਰਸਮੈਂਟ ਹੋਵੇ, ਤਾਂ ਹੀ ਅੱਜ ਸਾਰੇ ਡੀਐਸਪੀ ਐਸਪੀਜ਼ ਨੂੰ ਬੁਲਾ ਕੇ ਉਸ ਸਰਕੂਲਰ ਦੇ ਭਾਵਨਾ ਨੂੰ ਸਮਝਣ ਤੇ ਉਹਨੂੰ ਇਨਫੋਰਸ ਕਰਨ। ਅੱਜ ਦੀ ਮੀਟਿੰਗ ਦਾ ਪਰਪਸ ਇਹੀ ਸੀਗਾ।
ਸਰ, ਜਿਵੇਂ ਕਈ ਵੱਡੀਆਂ ਕੰਪਨੀਆਂ ਨੇ, ਵਹੀਕਲ ਨੇ, ਉਹਨਾਂ ਦੇ ਅ, ਆਪਣਾ ਮੋਟਰਸਾਈਕਲ ਨੂੰ ਚੇਂਜ ਕੀਤਾ ਹੈ, ਜਿਹੜੇ ਡਿਲੀਵਰੀ ਦਿੰਦੇ ਨੇ ਖਾਣ ਪੀਣ ਦਾ ਸਮਾਨ, ਉਹਨਾਂ ਤੇ ਵੀ ਕਾਰਵਾਈ ਹੋਊਗੀ?
ਜਿੰਨਾ ਜਿਹੜੀ ਵੀ ਗੱਡੀ ਮੋਟਰ ਵਹੀਕਲ ਐਕਟ ਤੋਂ ਬਾਅਦ, ਪਾਸਿੰਗ ਤੋਂ ਬਾਅਦ ਉਹਨਾਂ ਦੀ ਕੋਈ ਮੋਡੀਫਿਕੇਸ਼ਨ ਕੀਤੀ ਗਈ ਆ, ਉਹਦੇ ਤੇ ਕਾਰਵਾਈ ਹੋਣੀ ਬਣਦੀ ਹੈ ਜੀ।
ਸਰ, ਜਿਹੜੇ ਲੋਕ ਅ, ਜਿਹੜੇ ਦੁਕਾਨਦਾਰ ਹੈ, ਉਹ ਮੋਡੀਫਾਈ ਕਰਦੇ ਆ ਜਿਹੜੀ ਇਹ ਚੀਜ਼ਾਂ, ਉਹਨਾਂ ਨੂੰ ਵੀ ਉਹਨਾਂ ਤੇ ਵੀ ਕਾਰਵਾਈ ਕੀਤੀ ਜਾਊ?
ਬਿਲਕੁਲ, ਤੁਹਾਨੇ ਬਹੁਤ ਅੱਛਾ ਪ੍ਰਸ਼ਨ ਪੁੱਛਿਆ, ਕਿਉਂਕਿ ਇਹਦੇ 'ਚ ਤੁਸੀਂ ਆਪਣੇ ਇੱਕ ਸਮੱਸਿਆ ਬੁਲਟ ਦੇ ਪਟਾਕਿਆਂ ਦੀ ਵੀ ਬਹੁਤ ਵੱਡੀ, ਉਹ ਵੀ ਮੋਡੀਫਿਕੇਸ਼ਨ ਕਰਕੇ ਉਹਦੇ ਨਾਲ ਨੋਇਜ਼ ਪੋਲੂਸ਼ਨ ਹੁੰਦਾ ਔਰ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ।
ਜੀ ਜੀ। ਬਿਲਕੁਲ।
ਉਹ ਉਹਦੇ 'ਚ ਵੀ ਅਸੀਂ ਇਹੀ ਕੀਤਾ ਕਿ ਇਹਦੀਆਂ ਫੋਰਵਰਡ ਅਤੇ ਬੈਕਵਰਡ ਲਿੰਕੇਜਸ ਕੀਤੀਆਂ ਜਾਣ।
ਜੀ।
ਜਿਹੜੇ ਜਿਹੜੇ ਵੀ ਮੋਡੀਫਾਈ ਕਰਦੇ ਨੇ ਗੱਡੀ ਨੂੰ, ਉਹ ਵੀ ਉਨੇ ਹੀ ਹਿੱਸੇਦਾਰ ਨੇ ਜਿੰਨਾ ਕਿ ਜਿਹੜਾ ਉਹ ਗੱਡੀ ਨੂੰ ਚਲਾ ਰਿਹਾ ਹੈਗਾ।
ਕਿਉਂਕਿ ਸਰ, ਸ਼ੁਰੂਆਤ ਤਾਂ ਉਹੀ ਕਰਦੇ ਨਾ, ਜੇ ਉਹ ਮੋਡੀਫਾਈ ਨਹੀਂ ਕਰਨਗੇ ਤੇ ਲੋਕ ਕਰਵਾਉਣਗੇ ਨਹੀਂ।
ਜੀ ਜੀ ਬਿਲਕੁਲ, ਇਹ ਦੋਨੋਂ ਪਾਸਿਓਂ ਅਸੀਂ ਇਹਨੂੰ ਡੀਲ ਕਰਦੇ ਹਾਂ, ਜਿਹਨੂੰ ਕਿ ਪੁਲਿਸ ਟਰਮੀਨੋਲੋਜੀ 'ਚ ਸਪਲਾਈ ਅਤੇ ਡਿਮਾਂਡ ਸਾਈਡ। ਸਪਲਾਈ ਇਹ ਬੰਦੇ ਕਰਦੇ ਨੇ ਜਿਹੜੇ ਮਕੈਨਿਕ ਆ, ਉਹ ਮੋਡੀਫਾਈ ਕਰਦੇ ਨੇ। ਡਿਮਾਂਡ ਕਈ ਵਾਰੀ ਲੋਕਾਂ ਦੀ ਹੁੰਦੀ ਹੈਗੀ, ਲੋਕ ਆਪਦੀ ਗੱਡੀ ਨੂੰ ਕੋਈ ਖਾਸ ਦਿਖਾਉਣਾ ਚਾਹੁੰਦਾ, ਕੋਈ ਆਪਦਾ ਸਟੈਂਡ ਆਊਟ ਕਰਨਾ ਚਾਹੁੰਦਾ, ਉਹਦੇ ਕਰਕੇ ਉਹ ਇਸ ਤਰ੍ਹਾਂ ਦੀਆਂ ਮੋਡੀਫਿਕੇਸ਼ਨ ਗੱਡੀਆਂ ਦੀਆਂ ਕਰਦੇ ਨੇ।
ਜੀ ਜੀ। ਤੇ ਸਰ, ਜਿਸ ਤਰੀਕੇ ਨਾਲ ਪ੍ਰਾਈਵੇਟ ਜਿਹੜੀਆਂ ਗੱਡੀਆਂ, ਉਹਦੇ ਤੇ ਕਈ ਦੇਖਿਆ ਜਾਂਦਾ ਹੂਟਰ ਦੇ ਯੂਜ਼ ਹੁੰਦੇ ਆ, ਤੇ ਉਹਦੇ ਤੇ ਵੀ ਕਾਰਵਾਈ?
ਬਿਲਕੁਲ ਬਿਲਕੁਲ, ਉਹ ਸਾਰੇ ਗਲਤ ਹੈਗੇ ਨੇ।
ਜੀ।
ਔਰ ਹੂਟਰ ਹੁੰਦੇ ਨੇ, ਕਈ ਐਂਬੂਲੈਂਸ ਦੀ ਆੜ 'ਚ ਵੀ ਗੱਡੀਆਂ ਦਾ ਪ੍ਰਯੋਗ ਕਰਦੇ ਹੈਗੇ ਨੇ। ਉਹ ਸਾਰੀਆਂ ਚੀਜ਼ਾਂ ਨੂੰ ਚੈੱਕ ਕੀਤਾ ਜਾਏਗਾ।
ਠੀਕ ਹੈ।
ਇਹ ਕੋਲ ਕੱਢਿਆ ਔਰ ਉਹੀ ਤਾਂ ਕਿ ਇਹ ਜਿਸ ਜਿਹੜੀਆਂ ਛੋਟੀਆਂ ਚੀਜ਼ਾਂ ਨੇ, ਕਈ ਵਾਰੀ ਇਹ ਪੜ੍ਹਨ 'ਚ ਰਹਿ ਜਾਂਦੀਆਂ ਨੇ, ਅਤੇ ਉਹਨੂੰ ਅੱਛੀ ਤਰ੍ਹਾਂ ਐਕਸਪਲੇਨ ਕਰ ਪਾਈਏ। ਅੱਜ ਦਾ ਮੁੱਦਾ ਇਹੀ ਸੀਗਾ।
ਠੀਕ ਹੈ।
ਧੰਨਵਾਦ, ਜੈ ਹਿੰਦ।
Thank you.